ਲੈ ਵੀ ਦੋਸਤ, ਆਪਾਂ ਨਿਕਲ ਗਏ ਆਂ ਸਕੂਟਰ ਤੇ ਘਰੋਂ ਬਾਹਰ। ਨਾਲ ਚਲਾਉਂਦਾ ਡਰਾਈਵਰ ਵੇਖੋ ਕੌਣ ਆ, ਇਹ ਰਵੀ। ਵੇਖੀ ਬਾਈ, ਆਉਂਦਾ ਵੀ ਹੈ ਚਲਾਉਣਾ?
ਹਾਂ ਬਾਈ, ਪੱਕਾ ਚਲਾ ਲਈਦਾ।
ਪੱਕਾ ਚਲਾਈਦਾ?
ਬੁਲਟ ਚਲਾ ਲਈਦਾ।
ਜਾਣਾ ਆਪਾਂ ਨਹਿਰਾਂ ਵੱਲ ਨੂੰ, ਨਹਿਰਾਂ 'ਚ ਨਾ ਸੱਟ ਦੀਂ।
ਨਹੀਂ ਨਹੀਂ, ਬੁਲਟ ਵੀ ਚਲਾ ਲਈਦਾ।
ਅੱਛਾ, ਬੁਲਟ ਵੀ ਚਲਾ ਲਈਦਾ। ਬੰਦਾ ਫਿਰ ਭੈੜਾ ਬਈ, ਇਹ ਕਹਿੰਦਾ ਮੈਂ ਬੁਲਟ ਵੀ ਚਲਾ ਲੈਂਦਾ। ਆਹ ਹੱਥ ਵਿੱਚ ਹਾਰਨ ਮਾਰੀ, ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ। ਨਹੀਂ ਨਹੀਂ, ਅੱਗੇ ਨੂੰ, ਆ ਹਾਰਨ ਮਾਰਦਾ ਇਹ ਤਾਂ ਪਤੰਦਰ ਪੂਰਾ ਯਾਰ। ਹੈਂ? ਇਹ ਆ ਬਾਈ ਕਿਹੜਾ ਵੱਜਦਾ ਇਹ, ਚੇਤਕ ਆ ਕਿ ਦੂਜਾ?
ਇਹ ਬਾਈ, ਇਹ ਵੀ ਨਹੀਂ ਪਤਾ ਕਿਹੜਾ ਬਾਈ, ਆਪਣੇ ਚਲਾਉਣ ਵਾਲੇ।
ਵੈਸਪਾ। ਵੈਸਪਾ ਲੱਗਦਾ ਨਾ।
ਵੈਸਪਾ।
ਆਈ ਸ਼ਾਬਾਸ਼, ਮੁੰਡਾ ਕਹਿੰਦਾ ਸਕੂਟਰ ਚਲਾਉਣ ਲੱਗ ਗਿਆ, ਸਕੂਟਰ ਲੈ ਲਿਆ ਨਵਾਂ। ਕਹਿੰਦੇ ਅਸੀਂ ਹੁਣ ਸਕੂਟਰ ਤੇ ਜਾਇਆ ਕਰਾਂਗੇ। ਕਹਿੰਦੇ ਹਾਂ, ਅਸੀਂ ਹੁਣ ਹੇਮਕੁੰਟ ਸਾਹਿਬ ਵੈਸਪਾ ਤੇ ਜਾ ਰਹੇ ਹਾਂ ਅਸੀਂ।
ਜਾਇਆ ਕਰਾਂਗੇ ਮਹਾਰਾਜ। ਅਸੀਂ ਹੇਮਕੁੰਟ ਸਾਹਿਬ ਜਾ ਰਹੇ ਹਾਂ।
ਮੂਹਰੇ ਬੈਗ ਬੂਗ ਰੱਖ ਲਾਂਗੇ, ਨਾਲੇ ਵਿੱਚ ਉਹ ਡਿੱਗੀ ਬਣੀ ਆ, ਸਮਾਨ ਸਮੂਨ ਵਿੱਚ ਪੈਸੇ ਪੂਸੇ ਰੱਖਣ ਨੂੰ। ਵਧੀਆ ਕੰਮ ਆ ਮੋਟਰਸਾਈਕਲ ਨਾਲੋਂ।
ਸਿਰਾ ਕੰਮ।
ਇਹਦੇ ਬਾਰੇ ਜਾਣਕਾਰੀ ਦੇ, ਮੋਟਰਸਾਈਕਲ ਨਾਲੋਂ ਵਧੀਆ ਕੰਮ ਆ ਕਿ
ਇਹ ਲੈਣਾ ਚੱਲਦਾ ਯਾਰ, ਬਹੁਤ ਸੋਹਣਾ ਪਤਾ ਲੱਗਦਾ, ਬਹੁਤ ਚਿਰ ਬਾਅਦ ਚਲਾਇਆ ਨਾ, ਐਂ ਲੱਗਦਾ ਵੀ ਸੋਹਣਾ ਲੱਗਦਾ ਯਾਰ।
ਸੋਹਣਾ ਲੱਗਦਾ, ਠੀਕ ਆ। ਹੋਰ ਕੋਈ ਇਹਦੀ ਖਾਸੀਅਤ?
ਤੇਲ ਘੱਟ ਦਾ ਖਰਚਾ।
ਤੇਲ ਘੱਟ ਖਾਂਦਾ ਤੇ ਹੋਰ ਵੀ ਸਮਾਨ ਸਮੂਨ ਸੌਖਾ ਰੱਖਿਆ ਜਾਂਦਾ।
ਹਾਂ, ਬੋਰੀ ਵੀ ਰੱਖੀ, ਬੋਰੀਆਂ ਰੱਖ ਲਿਆ ਉਹ।
ਬੋਰੀਆਂ ਰੱਖ ਲਾ ਭਾਵੇਂ ਦੀ, ਬੰਦਾ ਵਿੱਚ ਬਾਹਲਾ। ਹਾਂ, ਪਿੱਛੇ ਤਾਂ ਇੱਕ ਬੰਦਾ ਹੀ ਬਹਿੰਦਾ, ਮਗਰ ਹੀ ਢਲੀ ਜਾਂਦਾ ਮੈਂ ਤਾਂ ਭਰਾਵਾ।
ਮੈਂ ਨਾ ਸਕੂਟਰ ਚੱਲ ਪੈਣ ਫੇਰ ਬਈ ਯਾਰ।
ਸਹੀ ਗੱਲ ਆ ਹਨਾ। ਸਕੂਟਰ ਚੱਲਣੇ ਚਾਹੀਦੇ ਆ ਜਾਂ ਨਹੀਂ ਚੱਲਣੇ ਚਾਹੀਦੇ?
ਚੱਲਣੇ ਚਾਹੀਦੇ ਆ।
ਚੱਲਣੇ ਚਾਹੀਦੇ ਆ। ਠੀਕ ਆ। ਆਹ ਵੇਖੋ ਖੜਾ ਬਾਂਸੇ ਦਾ ਮੁੰਡਾ।
ਇਹਨਾਂ ਘਰੇ ਜਾਣਾ?
ਆਪਾਂ ਚੱਲੇ ਟਰੈਕਟਰ ਲੈਣ। ਉਹ ਉਹਨਾਂ ਦੇ ਘਰੋਂ, ਉਹ ਉਹਨਾਂ ਦੇ ਘਰੋਂ ਲੈ ਕੇ ਆਉਣਾ ਟਰੈਕਟਰ, ਟਰਾਲੀ। ਹਾਂ, ਵਧੀਆ ਯਾਰ, ਆਵਾਜ਼ ਵੂਜ ਜਮਾ ਨਹੀਂ ਕਰਦਾ ਨਾ ਬਾਈ। ਪੈਸੇ ਲਾਏ ਆ ਅਗਲੇ ਦੇ। ਇਹ ਮੈਨੂੰ ਲੱਗਦਾ ਆਪਣੇ ਕੋਲ ਰਹਿ ਗਿਆ ਤਾਂ ਆਪਾਂ ਤਾਂ ਮਹੀਨਾ ਨਹੀਂ ਕੱਢਦੇ ਇਹਦੇ ਨਾਲ। ਹੈਂ? ਕਿ ਨਹੀਂ ਕੱਢ ਦਾਂਗੇ?
ਚਲਾਉਣੇ ਚੱਕਰ ਨਹੀਂ ਪੈਂਦੀ, ਚਲਾਉਣ ਦਾ ਕੋਈ ਚੱਕਰ ਨਹੀਂ।
ਹਾਂ, ਇਹ ਟੌਰ ਹੈ ਯਾਰ ਪੂਰੀ ਹੈ।
ਪੂਰੀ ਆ, ਗੱਲਬਾਤ ਪੂਰੀ ਆ।
ਸਹੀ ਆ ਫਿਰ। ਆ ਇਹਨਾਂ ਟਰੈਕਟਰ ਲੈ ਕੇ ਆਉਣਾ। ਲੈ ਵੀ ਵਿੱਕੀ ਰਵੀ ਨੇ ਸਾਈਕਲ, ਸਕੂਟਰ।
ਆਈ ਕੱਢ ਦੂੰ।
ਸਤਿ ਸ੍ਰੀ ਅਕਾਲ। ਗਾਂਹ ਚੱਲ ਅਗਲੇ ਗੇਟ। ਟਰੈਕਟਰ ਇੱਥੇ ਛੱਡ ਕੇ ਆਣਾ। ਖੜ ਜੂੰਗਾ ਮੈਂ ਤਾਂ, ਆ ਜਾਣਾ ਟਰੈਕਟਰ ਲੈ ਕੇ, ਟਰਾਲੀ ਲਾ ਕੇ।
ਹੁਣ ਜਾਣਾ।
ਖੜ ਜਾ ਇੱਥੇ, ਉਹਦਾ ਹਿਸਾਬ ਕਰਾਈ ਜਾਂਦਾ। ਲੈ ਵੀ ਮਿੱਤਰੋ, ਆਪਾਂ ਟਰੈਕਟਰ ਲੈ ਕੇ ਆਉਣਾ, ਟਰਾਲੀ ਛੱਡ ਕੇ ਆਉਣੀ ਘੋਨੇ ਦੀ ਦੁਕਾਨ ਤੇ। ਮੂਹਰੋਂ ਹੁੱਕ ਪੱਟੀ ਗਈ ਆ। ਲੈ ਵੀ ਆਪਾਂ ਚੱਲੀਏ। ਰਵੀ, ਇੱਥੇ ਖੜ ਜੀਂ, ਮੈਂ ਆ ਗਿਆ ਬਸ। ਲੈ ਮਿੱਤਰੋ, ਹੁੱਕ ਬਾਹਰ ਨਿਕਲ ਗਈ ਆ।
ਲੋਕੋ ਕੱਢ ਦੀ ਟਰਾਲੀ ਤਲਵਿੰਦਰ ਦੀ ਦੁਕਾਨ ਤੇ। ਟਾਟਾ ਤਾਂ ਕਰਦੇ ਆ ਤਲਵਿੰਦਰ। ਟਰਾਲੀ ਕੱਢਤੀ ਆਪਾਂ ਦੁਕਾਨ ਤੇ। ਹੁਣ ਆਪਾਂ ਚੱਲੇ ਆਂ ਟਰੈਕਟਰ ਛੱਡਣ ਘਰੇ ਉਹਨਾਂ ਦਾ ਏ। ਇਧਰ ਆਪਾਂ ਸਕੂਟਰ ਤੇ ਵਾਪਸ ਆਵਾਂਗੇ। ਲੈ ਵੀ ਮਿੱਤਰੋ, ਟਰੈਕਟਰ ਲਾਤਾ ਆਪਾਂ ਉਹਨਾਂ ਦੇ ਘਰੇ, ਖਿਲਾਰਤਾ। ਚੱਲ ਵੀ ਰਵੀ ਸਿੰਘ, ਮਾਰ ਕਿੱਕ ਤੇ ਚੱਲੀਏ। ਉਧਰ ਯਾਰ ਫੋਨ ਤੇ ਫੋਨ ਲਾਈ ਜਾਂਦਾ, ਬਾਈ ਆ ਜਾਓ।
ਧੱਕਾ ਲਾ ਦੂੰ।
ਕਿੱਕ ਮਾਰ, ਸਟਾਰਟ ਕਰ। ਆਈ ਲੰਘ ਜੀ ਯਾਰ। ਹੋਰ ਮਾਰ ਕਿੱਕ। ਚਾਬੀ ਲਾਈ ਆ। ਉਹ ਉੱਥੇ ਆਪੇ ਲਾ ਦੂਗਾ ਕੋਈ ਹੋਰ। ਚੱਲ ਲੈ ਵੀ ਅਸੀਂ ਸਕੂਟਰ ਤੇ ਚੱਲੇ ਆ। ਚੱਲ ਕਰਾਂ ਦੀ ਖਿੱਚ ਦੇ, ਉੱਡਣਾ ਗੇਅਰ ਪਾ ਦੇ ਕਰਾਂ ਦੀ, ਭਜਾ ਦੇ, ਜਹਾਜ਼ ਬਣਾ ਦੇ, ਪਤਾ ਲੱਗ ਜੇ ਸਕੂਟਰ ਅੱਜ ਕੋਲੇ। ਲੈ ਵੀ ਮਿੱਤਰੋ, ਆਪਾਂ ਚੱਲੇ ਹੁਣ ਘਰੇ। ਸਕੂਟਰ ਵਾਲਾ ਬੰਦਾ ਸਕੂਟਰ ਡਿੱਕੀ ਜਾਂਦਾ। ਵੇਖੀਏ ਅੱਗੇ ਕੋਈ ਆਉਂਦਾ ਨਾ ਹੋਵੇ।
ਆਪਣਾ ਨਹੀਂ ਬਾਈ ਇਹ।
ਇਹ ਸਕੂਟਰ ਆਪਣਾ ਨਹੀਂ ਬਾਈ, ਅਸੀਂ ਤਾਂ ਆਪ ਕਿਸੇ ਤੋਂ ਖੋਹ ਕੇ ਲਿਆਂਦਾ। ਆਵੇ ਫੋਨ ਆ ਗਿਆ ਉਹਦਾ ਫੇਰ। ਹੈਲੋ, ਆਵੇ ਆ ਗਏ ਬਾਈ, ਆਪਣੇ ਘਰ ਦੇ ਮਗਰਲੇ ਪਾਸੇ ਆ ਗਏ। ਆ ਗਏ, ਕੋਈ ਤੇ ਨਾ, ਆ ਗਏ, ਆ ਗਏ, ਆ ਗਏ। ਹੁਣ ਬੰਦਾ ਤੁਹਾਨੂੰ ਵਿਖਾਵਾਂਗੇ ਰੋਂਦਾ, ਕਿਵੇਂ ਰੋਂਦਾ। ਵੇਖੀ ਚੱਲੀਂ ਬਾਈ ਯਾਰ, ਇੰਨਾ ਟਾਈਮ ਲਾਇਆ ਏ। ਆ ਵੀ ਆ ਗਏ ਆਪਾਂ ਘਰੇ ਸਕੂਟਰ ਲੈ ਕੇ ਆਪਣਾ, ਆਪਣਾ ਨਹੀਂ ਸੱਚ ਕਿਸੇ ਦਾ। ਦੇਣੇ ਜ਼ਿੰਦਗੀ ਰਿਐਕਸ਼ਨ ਵਿਖਾਉਂਦਾ, ਰਿਐਕਸ਼ਨ। ਓਏ ਆ ਜਾ ਓਏ। ਬਰੋਕ ਦੇ। ਲੈ ਵੀ ਲਾ ਦੇ ਸਟੈਂਡ।
ਸਹੀ ਸਲਾਮਤ ਸਕੂਟਰ ਲਾਤਾ।
ਸਹੀ ਸਲਾਮਤ ਲਿਆਂਦਾ। ਆਇਆ।